ਕੱਲਾ ਮੁੱਖ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਯਾਰ, ਸਵਾਦ ਨਹੀਂ ਆਇਆ, ਸੁਣੇ ਤਾਂ ਸਹੀ ਉਧਰ। ਕੱਲਾ ਕੱਲਾ ਮੁੱਖ ਦੇ ਲੋ ਬਾਈ ਬਣ ਕੇ, ਮੈਂ ਬਹੁਤ ਥਾਂ ਬੋਲ ਕੇ ਆਇਆ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਗੱਲ ਐਂ ਆ, ਅਸੀਂ ਪਰਸੋਂ ਦੇ ਵੇਖ ਰਹੇ ਸੀ, ਡੱਲੇਵਾਲ ਸਾਹਿਬ ਦੀ ਕਾਲ ਸੀ 15 ਤਰੀਕ ਨੂੰ। ਤੁਹਾਨੂੰ ਮੈਂ ਥੋੜਾ ਜਿਹਾ ਸੰਖੇਪ ਦੱਸਣਾ ਚਾਹੁੰਦਾ, ਜਦੋਂ ਮੈਂ ਅੰਦਰ ਸੀ, ਮੇਰੇ ਪਿੱਛੇ ਡੱਲੇਵਾਲ ਸਾਹਿਬ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਸੀ। ਜੇ ਉਹ ਫੈਸਲਾ ਉਸਦੇ ਸਿਰੇ ਚੜ੍ਹ ਜਾਂਦਾ ਤਾਂ ਮੈਂ 3 ਮਹੀਨਿਆਂ ਥਾਂ 10 ਦਿਨਾਂ 'ਚ ਬਾਹਰ ਆ ਜਾਂਦਾ। ਉਹ ਕੁਛ ਕਾਰਨਾਂ ਕਰਕੇ ਮੇਰੇ ਵੀਰਾਂ ਨੂੰ ਪਤਾ ਹੈ, ਅਧੂਰਾ ਰਹਿ ਗਿਆ। ਚਲੋ, ਮੇਰੀ ਡੱਲੇਵਾਲ ਸਾਹਿਬ ਨੇ ਕਰਕੇ ਕੋਰਟ ਦੇ ਵਿੱਚ ਪੂਰੀ ਸਪੋਰਟ ਕਰੀ ਸੀ, ਬਟ ਇਹ ਮੁੱਦਾ ਕਿਸਾਨੀ ਦਾ ਹੈ। ਇਹ ਮੁੱਦਾ ਕਿਸਾਨੀ ਦਾ ਹੈ। ਕਿਸਾਨੀ ਸਾਡਾ ਪਹਿਲਾ ਧਰਮ ਹੈ। ਅਸੀਂ ਕੇਸਰੀ ਨਿਸ਼ਾਨ ਸਾਹਿਬ ਤੇ ਬਾਈ ਦੀਪ ਸਿੱਧੂ ਦੀ ਬਰਸੀ ਤੋਂ ਜ਼ਬਾਨ ਕਰੀ ਹੋਈ ਸੀ, ਨਹੀਂ ਤਾਂ ਅਸੀਂ ਕੱਲ੍ਹ ਹੀ ਆਏ ਨੇ, ਕੱਲ੍ਹ ਤਰੀਕ ਸੀ ਮੇਰੀ, ਜੋ ਨਸ਼ੇ ਵਾਲੀਆਂ ਚੋਂ ਇਹ ਬਾਜਤ ਬਰੀ ਕਰ ਦੇਣਾ, ਕਹਿਣਗੇ ਡਿਸਚਾਰਜ ਕਰਿਆ ਸੀ, ਉਹ 'ਚ ਮੇਰੀ ਕੱਲ੍ਹ ਤਰੀਕ ਸੀ। ਅੱਜ ਮਾਨਸਾ ਕੋਰਟ 'ਚ ਫੇਰ ਤਰੀਕ ਸੀ, ਮੈਂ ਦੀਪ ਸਿੱਧੂ ਦੀ ਬਰਸੀ ਤੇ ਗਿਆ। ਮੈਨੂੰ ਕਹਿੰਦੇ ਡਿਸਚਾਰਜ ਕਰਿਆ, ਝੋਟੇ ਪਰਚੇ ਖਾਰਜ ਕਰਿਆ, ਕੋਈ ਖਾਰਜ ਨਹੀਂ ਕਰੇ, ਹੋਰ ਪਾ ਲਓ, 50 ਪਾ ਲਓ। ਨੰਬਰ 2 ਗੱਲ, ਇੱਥੇ ਆਏ ਆ ਭਾਈ, ਤੁਹਾਡੇ ਨਾਲ ਆਏ ਆ, ਤੁਹਾਡੇ ਨਾਲ ਖੜਾਂਗੇ। ਜਿੰਨੇ ਤੁਹਾਡੇ ਹੋਏ ਸੇਵਾਦਾਰ ਆ, ਗੁਰੂ ਘਰ ਦੇ ਕੂਕਰ ਆ, ਜਿੰਨੇ ਕਿਸਾਨ ਜਥੇਬੰਦੀਆਂ ਆਗੂ ਕਹਿਣਗੇ, ਇਹਨਾਂ ਦੇ ਜ਼ਾਬਤੇ 'ਚ ਜੇ ਇਹ ਹੁਕਮ ਕਰਨਗੇ ਹੈ ਨੂੰ ਤਾਂ ਹੈ ਨੂੰ, ਇਹ ਹੁਕਮ ਕਰਨਗੇ ਹੈ ਨੂੰ ਤਾਂ ਹੈ ਨੂੰ। ਗੱਲ ਨਾਲ ਸਹਿਮਤ ਹੋ ਤਾਂ ਜੈਕਾਰਾ ਲਾ ਲਓ। ਬੋਲੇ ਸੋ ਨਿਹਾਲ। ਪੰਜਾਬੀਓ, ਸੋਥੋਂ ਭਰੋਸਾ ਯਾਰ।
ਲੋਗੋ ਥੱਲੇ ਕਰਾ ਦਿਓ।
ਸੋਥੋਂ ਮੇਰੇ ਵੀਰੋ ਭਰੋਸਾ ਹੁਣ ਮੈਨੂੰ। ਮੈਂ ਤੁਹਾਨੂੰ ਕਹਿਣਾ।
ਚੈਨਲ ਵਾਲੇ ਨੂੰ ਕਹਿੰਦੇ ਲੋਗੋ ਨੀਚੇ ਕਰ ਲੈ ਵੀ।
ਦੀਪ ਸਿੱਧੂ ਤੇਰੀ ਸੋਚ।
ਬਾਈ, ਥੱਲੇ ਕਰ।
ਦੀਪ ਸਿੱਧੂ ਤੇਰੀ ਸੋਚ ਤੇ। ਆਉਂਦਾ ਯਾਰ ਦੀਪ ਸਿੱਧੂ ਦੇ ਨਾਂ? ਆਉਂਦਾ ਹੈ? ਆਉਂਦਾ ਹੈ? ਹੱਥ ਖੜਾ ਕਰਕੇ ਦੱਸੋ। ਆਉਂਦਾ ਹੈ। ਹਾਂ। ਲੈ ਵੀ ਹੁਣ ਗੱਲ ਸੁਣ ਲਓ, ਮੈਨੂੰ ਤੁਹਾਡੇ ਤੇ ਭਰੋਸਾ ਬਾਈ ਸਾਰਿਆਂ ਦੇ, ਵਿੱਚ ਹੀ ਮਾਈਆਂ ਤੇ, ਵਿੱਚ ਹੀ ਭਾਈਆਂ ਤੇ, ਵਿੱਚ ਹੀ ਬਜ਼ੁਰਗਾਂ ਤੇ। ਆਪਣਾ ਹੱਕ ਹੈ, ਲੜਨਾ ਮਾਰਨਾ ਆਪਣਾ ਹੱਕ ਹੈ। ਇੱਥੇ ਗੋਲੇ ਚੱਕ ਚੱਕ ਸਿੰਘਾਂ ਨੇ ਮਾਰੇ, ਪੱਟ ਤੇ ਬੈਰੀਕੇਡ। ਕਿਉਂ? ਆਪਾਂ ਅਣਖੀਲੀ ਕੌਮ ਹੈ। ਯਾਰ, ਆਪਣੇ ਪਿੰਡ 'ਚ ਦੋ ਚਾਰ ਵੈਰੀ ਕੀ ਹੁੰਦੇ ਨੇ, ਉਧਰ ਨੂੰ ਮੂੰਹ ਕਾਹਤੋਂ ਨਹੀਂ ਕਰਦੇ ਯਾਰ? ਤੁਸੀਂ ਗੱਲ ਦੱਸੋ ਮੈਨੂੰ, ਕੋਈ ਪਿੰਡ ਹੁੰਦਾ ਵੀ ਪਿੰਡ 'ਚ ਲੜ ਪਊ? ਇੱਥੇ ਤਾਂ ਸੰਭੂ ਬਾਰਡਰ ਹੈ। ਪਿੰਡ 'ਚ, ਆਪਦੇ ਪਿੰਡ 'ਚ ਦੱਸੋ ਕਿਹੜੇ ਪਿੰਡ 'ਚ ਨਸ਼ਾ ਨਹੀਂ ਮੈਨੂੰ। ਇੱਕ ਪਿੰਡ ਕਹੋ ਵੀ ਸਾਡੇ ਪਿੰਡ ਨਸ਼ਾ ਨਹੀਂ। ਦੋ ਬੜੇ ਕੀ ਹੁੰਦੇ ਨੇ, ਤੁਹਾਡੇ ਜਵਾਕਾਂ ਨੂੰ ਨਸ਼ਾ ਵੇਚਦੇ ਨੇ, ਤੇ ਤੁਸੀਂ ਉਹਨਾਂ ਦੇ ਬਾਰੇ ਨਹੀਂ ਦੇਖਣ ਜਾ ਸਕਦੇ।
ਵਾਅਦਾ ਕਰੋ, ਇੱਥੋਂ ਜਿੱਤ ਕੇ ਜਾਵਾਂਗੇ ਤਾਂ ਨਸ਼ੇ ਵਾਲਿਆਂ ਦੇ ਮਗਰ ਪਵਾਂਗੇ। ਮੈਂ ਇਕੱਲਾ ਕੁਛ ਨਹੀਂ ਕਰ ਸਕਦਾ, ਮੈਨੂੰ ਤਾਂ ਇਕੱਲੇ ਨੂੰ ਕਦੋਂ ਵੀ ਠੋਕ ਦੇਣਗੇ। ਤੁਸੀਂ ਸਾਰੇ ਯੋਧੇ ਹੋ ਜਿਹੜੇ ਉਰੇ ਲੜੀ ਜਾਂਦੇ ਹੋ, ਸਾਰੇ ਸੂਰਮੇ ਹੋ, ਸਾਰੇ ਲੀਡਰ ਹੋ, ਸਾਰੇ ਝੋਟੇ ਹੋ, ਸਾਰੇ ਢੱਠੇ ਹੋ। ਵਾਅਦਾ ਕਰੋ, ਇੱਥੋਂ ਜਾ ਕੇ ਨਸ਼ੇ ਵਾਲਿਆਂ ਨਾਲ ਲੜੋਗੇ। ਬੋਲੋ, ਲੜੋਗੇ ਨਸ਼ੇ ਵਾਲਿਆਂ ਨਾਲ? ਲੜਾਂਗੇ। ਸੋ ਬਾਈ, ਅਸੀਂ ਆਏ ਹਾਂ, ਬਾਈ ਦੀਪ ਸਿੱਧੂ ਦੀ ਬਰਸੀ ਤੇ ਗਏ ਸੀ, 100, 125 ਬੰਦੇ ਦਾ ਜਥਾ ਅੱਜ ਆਇਆ। ਸਾਡੀਆਂ ਮਾਨਸਾ ਜ਼ਿਲ੍ਹੇ ਦੀਆਂ ਯੂਨੀਅਨਾਂ ਡੁੱਬ ਗਈਆਂ। ਅਸੀਂ 5-500 ਰੁਪਏ, 1000-1000 ਰੁਪਏ ਬਾਸਾਂ ਦਿੰਦੇ ਰਹੇ ਹਾਂ। ਅੱਠ ਦੁਕਾਨਾਂ ਬਾਸ ਲੈਣ ਆ ਕੰਬਾ ਆਪਣੇ ਕੋਲ ਜੇ ਹਮਾਰੇ ਬਾਸ ਇੱਥੇ ਨਹੀਂ ਆ ਸਕਦੇ। ਬਾਸ ਲੈਣ ਮੇਰੀ ਅਸੀਂ ਮਾਨਸਾ ਜ਼ਿਲ੍ਹੇ ਤੋਂ ਆਏ ਆ, 100, 125, 100 ਬੰਦਾ। ਤੇ ਕੱਲ੍ਹ ਨੂੰ ਟਰਾਲਾ ਤੋਰ ਲਾਂਗੇ, ਲੀਡਰ ਕਹਿਣਗੇ ਚਾਰ ਚਾਰ ਟਰਾਲੇ ਆਪ ਮੁਹਾਰੇ ਸਾਰੀਆਂ ਯੂਨੀਅਨਾਂ, ਸਾਰੀਆਂ ਜਥੇਬੰਦੀਆਂ ਦੇ ਮੈਂਬਰ ਕਹਿੰਦੇ ਅਸੀਂ ਤਾਂ ਜਾਣਾ ਚਾਹੁੰਦੇ ਆ, ਆਹ ਲੀਡਰ ਦੇ ਆਪੇ ਉਹਨੇ ਨਹੀਂ ਆਉਣ ਦਿੰਦੇ। ਕਾਮਰੇਡ ਲਾਉਣਾ ਨੇ, ਮੈਂ ਕਹਿ ਦਿੰਦਾ ਕਾਮਰੇਡ ਲਾਣਾ। ਆਪਾਂ ਤਾਂ ਗੁਰੂ ਘਰ ਅਰਦਾਸ ਕਰਕੇ ਤੁਰੇ ਆ, ਸਾਰੇ ਨਿਸ਼ਾਨਾਂ ਨਾਲ ਤੁਰੇ ਆ। ਮੈਨੂੰ ਕੋਈ ਡਰ ਨਹੀਂ, ਮੈਂ ਕਹਿੰਦਾ ਉਸ ਤੋਂ ਕੋਈ ਕਰੂ। ਤੁਸੀਂ ਵੇਖੋ ਆਪਦਾ ਬੜਾ ਤੁਸੀਂ ਵਿਚਾਰਨਾ, ਮੈਂ ਤਾਂ ਸ਼ਰੇਆਮ ਕਹਿਣਾ, ਜੋ ਆਇਆ ਗੁਰੂ ਘਰਾਂ 'ਚ ਅਰਦਾਸਾਂ ਹੋਈਆਂ ਨੇ। ਜਿਵੇਂ ਲੀਡਰ ਆਪਾਂ ਦੇਖੀ ਜਾਂਦੇ ਆ, ਮੈਂ ਅੱਜ ਤੱਕ ਲੀਡਰਾਂ ਨਾਲ ਲੜਦੇ ਦੇਖੇ, ਤੁਸੀਂ ਦੇਖੇ? ਗੁਰੂ ਗੋਬਿੰਦ ਸਿੰਘ ਨੇ, ਗੁਰੂ ਗੋਬਿੰਦ ਸਿੰਘ ਇੱਕ ਅਜਿਹਾ ਲੀਡਰ ਸੀ, ਬਾਪ ਵਾਰਿਆ, ਮਾਂ ਵਾਰੀ, ਸਾਹਿਬਜ਼ਾਦੇ ਵਾਰੇ, ਅਖੀਰ ਨੂੰ ਆਪ ਵਾਰਿਆ ਗਿਆ। ਉਸ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਆਉਂਦਾ, ਕੌਣ ਲੀਡਰ ਮਰਦਾ? ਕੋਈ ਨਹੀਂ ਮਰਦਾ। ਲੋਕਾਂ ਦੇ ਜਵਾਬ ਭਗਤ ਸਿੰਘ ਵਰਗੇ, ਊਧਮ ਸਿੰਘ ਵਰਗੇ, ਕਰਤਾਰ ਸਿੰਘ ਸਰਾਭੇ ਵਰਗੇ, ਸੋਹਣ ਸਿੰਘ ਭਕਨਾ ਵਰਗੇ ਹਜ਼ਾਰਾਂ ਮਰ ਗਏ। ਕੋਈ ਲੀਡਰ ਮਰਿਆ? ਮਹਾਤਮਾ ਗਾਂਧੀ ਨਾ, ਨਾ। ਰਾਜ ਕਰਤਾ, ਰਾਜ ਕਰਕੇ ਮਰ ਗਏ ਮਾਤੜ ਮਾਤੜ। ਫਿਰ ਆਉਂਦੀਆਂ ਨਕਸਲਾਈਟ ਲਹਿਰ, ਮਰ ਗਏ ਲੱਖਾਂ ਲੋਕ, ਰਾਜ ਕਰਤਾ ਹੋਰ। ਫਿਰ ਆਇਆ ਖਾੜਕੂਵਾਦ, ਮਰ ਗਏ ਮਾਤੜ ਮਾਤੜ ਗਰੀਬ ਘਰਾਂ ਦੇ, ਰਾਜ ਕਰਤਾ ਕੌਣ? ਪੰਥ ਦੇ ਨਾਂ ਤੇ ਰਾਜ ਕੌਣ ਕਰ ਰਿਹਾ ਅੱਜ ਤੱਕ? ਕਿਸੇ ਦਾ ਮਰਿਆ ਜਵਾਕ? ਆਹ ਲੀਡਰ ਬਾਈ ਆਪਾਂ ਨੂੰ ਫੇਰ ਉਹ ਜਿਹੇ ਮਿਲਣਗੇ ਜਿਹੜੇ ਆਪ ਲੜ ਰਹੇ ਨੇ। ਸੋ ਆਪਾਂ ਇਹਨਾਂ ਦੀ ਗੱਲ ਮੰਨਾਂਗੇ, ਜਾਬਤੇ ਚ ਰਹਾਂਗੇ ਬਾਈ, ਕੋਈ ਪਰਵਾਹ ਨਾ ਕਰੋ। ਅਸੀਂ ਤੁਹਾਡੇ ਨਾਲ ਆਏ ਆ, ਤੁਹਾਡੇ ਭਰਾ ਬਣ ਕੇ ਆਏ ਆ। ਜਿਵੇਂ ਹੁਕਮ ਕਰੋਗੇ, ਜੇ ਕਹੋਗੇ ਹਾਂ ਇਹਨੂੰ ਤਾਂ ਹਾਂ ਇਹਨੂੰ, ਜੇ ਕਹੋਗੇ ਉਰੇ ਬਹਿ ਜਾਓ, ਘਰੇ ਬਹਿ ਜਾਵਾਂਗੇ। ਸੋ ਬਾਈ, ਮੈਨੂੰ ਬਾਈ ਕਹਿ ਰਹੇ ਸੀ ਦੀਪ ਸਿੱਧੂ ਨਾਂ ਤੇ ਅਰਦਾਸ ਮੈਨੂੰ ਕਰਨੀ ਨਹੀਂ ਆਉਂਦੀ, ਜੇ ਕੋਈ ਆਉਂਦਾ ਸਿੰਘ ਲਾ ਦੇ।
ਬਾਈ ਕਰਵਾਉਣੀ ਆ, ਹਾਂਜੀ, ਕਰਵਾਉਣੀ ਆ।
ਆ ਜਾ, ਆ ਜਾ, ਆ ਜਾ, ਕਰ, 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 ਕਰ।
ਉਹ ਜਥੇਦਾਰ ਕਿੱਧਰ ਗਿਆ?
ਅਰਦਾਸ ਤਾਂ ਕਰਾਉਣੀ ਆ ਬਾਬਾ ਜੀ, ਅਰਦਾਸ ਕੌਣ ਕਰੂਗਾ? ਅਰਦਾਸ ਕਰਾਓ।
ਸਿੰਘ ਕਿੱਥੇ ਚਲ ਗਏ ਆਪਣੇ?
ਆ ਸਹੀ ਆ। ਅਰਦਾਸ ਕਰੋ ਬਾਬਾ ਜੀ ਦੀਪ ਸਿੱਧੂ ਨਾਲ ਛੋਟੀ ਬਾਈ ਬੋਲਣਾ ਦੂੰਗਾ।
ਛੋਟੀ ਨਹੀਂ, ਪੂਰੀ ਵੱਡੀ ਕਰਾਂਗੇ ਬਾਬਾ ਜੀ।
ਵੱਡੀ ਕਰ ਦੋ। ਦੀਪ ਸਿੱਧੂ ਤੇਰੀ ਸੋਚ ਤੇ, ਸਿੱਧੂ ਤੇਰੀ ਤੇ ਪਹਿਰਾ ਦਿਆਂਗੇ ਠੋਕ ਕੇ। ਦੀਪ ਸਿੱਧੂ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਤੇਰੇ ਪ੍ਰਾਹੁਣੇ ਆ ਗਏ, ਸੋਹਣੇ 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 ਆ ਗਏ। ਮੋਦੀ ਤੇਰੇ ਪ੍ਰਾਹੁਣੇ ਆ ਗਏ, ਸੋਹਣੇ ਸੋਹਣੇ ਆ ਗਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲੈ ਜੀ, ਅਰਦਾਸ ਕਰਦੇ ਦੀਪ ਸਿੱਧੂ ਨਾਂ ਤੇ ਜੋੜੇ ਲਾ ਕੇ ਬਾਈ, ਜ਼ਰੂਰੀ ਹੈ ਇਹ ਆਪਣੀ ਸਾਰਿਆਂ ਦੀ।